ਸਾਈਕਲ ਨੂੰ ਹੱਥ ਨਾ ਲਾ।
ਆ ਮੇਰੀ ਵੀ ਸਾਈਕਲ ਹੀ ਇਹ।
ਨੀ ਕੀ ਹੋ ਗਿਆ? 10 ਮਿੰਟ ਨਹੀਂ ਹੋਏ ਆਈ ਨੂੰ, ਹੁਣ ਲੱਗੀ ਪਈ ਹੈ ਲੜਨ ਇਹਨਾਂ ਨਾਲ। ਕਿਹਦੀ ਸਾਈਕਲ ਹੈਗੀ ਇਹ? ਇਹਦੀ ਸਾਈਕਲ ਹੀ ਹੈਗੀ। ਬਿਨਾਂ ਗੱਲ ਤੋਂ ਲੱਗੀ ਪਈ ਹੈ, ਮੇਰੀ ਸਾਈਕਲ ਹੈ, ਮੇਰੀ ਸਾਈਕਲ ਹੈ। ਨਾਲੇ ਇੱਥੇ ਰੋਜ਼ ਰੋਜ਼ ਕਰਨ ਕੀ ਆਉਣੇ ਆ? ਮੈਨੂੰ ਤਾਂ ਆਈ ਨਹੀਂ ਸਮਝ ਆਉਂਦੀ ਗੀ। ਇੱਕ ਤੇਰੀ ਮਾਂ ਜਮੀ ਸੱਚੀ ਐਡੀ ਬੇਸ਼ਰਮ ਤੀਵੀਂ ਆ, ਤੀਜੇ ਦਿਨ ਡੂੰਡਾ ਚੱਕ ਕੇ ਆ ਜਾਂਦੀ ਆ। ਜਾ ਵੇ ਲੈ ਜਾ ਸਾਈਕਲ ਜੀ ਨੂੰ ਅੰਦਰ ਰੋੜ ਕੇ। ਕੀ ਰੋਣਾ ਇੱਥੇ ਬਾਅਦ ਚ ਤਾਂ ਮੇਰਾ ਮਾਵਾਂ ਧੀਆਂ ਨੂੰ ਬਹੁਤ ਜ਼ਿਆਦਾ। ਜਾ ਵੀ ਮਾਂ ਕੋਲ ਵਗ ਜਾ, ਉੱਥੇ ਜਾ ਕੇ ਰੋ ਲਾ ਮੈਂ। ਜਾ ਵਗ ਜਾ।
ਨਹੀਂ, ਮੈਂ ਨਹੀਂ ਜਾਣਾ।
ਮੇਰਾ ਤਾਂ ਅੱਜ ਮਾਮਾ ਲੈਣ ਆਊਗਾ, ਮੈਂ ਨਾਨਕੇ ਜਾਊਂਗੀ।
ਇਹ ਕਿਹੜਾ ਨਾਨੀ ਆ? ਨਾਨੀ ਨਹੀਂ ਨਾਨਕੇ ਹੁੰਦੇ ਆ। ਨਾਲੇ ਇਹਦੀ ਮਾਮੀ ਇਹਦੇ ਨਾਲ ਲੜਦੀ ਆ।
ਓਏ, ਤੂੰ ਐ ਕਾਹਤੋਂ ਕਹਿ ਮੇਰੀ ਫਰੈਂਡ ਆ, ਉਹੀ ਰਵਾਤਾ ਉਹਨੂੰ।
ਤੂੰ ਕੀ ਲੈਣਾ? ਤੂੰ ਕੀ ਲੈਣਾ ਉਹ ਤੋਂ? ਤੇਰੀ
ਮੇਰੀ ਫਰੈਂਡ ਆ।
ਭਾਂਡਿਆਂ ਨੂੰ ਵੀ ਧੁੱਪ ਆ ਗਈ। ਚਲ ਐਂ ਕਰਦੀ ਆ, ਆਪ ਹੀ ਰੱਖ ਦਿੰਨੀ ਆ। ਉਹ ਵੀ ਸਾਰਾ ਦਿਨ ਕੀ ਕਰੇ, ਕੰਮ ਹੀ ਨਹੀਂ ਨਿਬੜਦੀ ਹੈਗੀ। ਲੈ, ਹਾਏ ਹਾਏ। ਕੀ ਹੋ ਗਿਆ ਪੁੱਤ ਗੁੱਡੂ, ਕੀ ਹੋ ਗਿਆ?
ਮੈਂ ਨਾਨੀ ਘਰੇ ਜਾਣਾ, ਸਾਰੇ ਜਵਾਕ ਕਹਿੰਦੇ, ਤੇਰੇ ਤਾਂ ਨਾਨੀ ਨਹੀਂ ਹੈਗੀ।
ਓਹੋ, ਫੇਰ ਕੀ ਹੋ ਗਿਆ ਪੁੱਤ? ਕਾਮਲੇ ਨੇ, ਕਿਸੇ ਦਾ ਗੁੱਸਾ ਨਹੀਂ ਕਰੀਦਾ ਹੁੰਦਾ। ਤੂੰ ਐ ਕਹਿੰਦੀ ਮੇਰੇ ਮਾਮਾ ਮਾਮੀ ਤਾਂ ਹੈਗੇ ਆ, ਹੈਂ? ਰੋਂਦੇ ਨਹੀਂ ਹੁੰਦੇ ਕਿਸੇ ਦੇ ਆਖੇ, ਚੰਗਾ? ਕੋਈ ਗੱਲ ਨਹੀਂ ਪੁੱਤ, ਐਂ ਕਰਾਂਗੇ, ਤੇਰੇ ਮਾਮੇ ਨੂੰ ਫੋਨ ਕਰ ਦਾਂਗੇ ਆਪਾਂ, ਤੁਹਾਨੂੰ ਲੈ ਜਾਊਗਾ, ਠੀਕ ਹੈ? ਲਾ ਆਈਂ ਜਿਹੜੇ ਚਾਰ ਦਿਨ ਲਾਉਣੇ ਆ। ਤੇਰੀ ਮੰਮੀ ਨੇ ਬੁਲਾਉਣੀ ਆ ਮੈਂ। ਵੀਰਪਾਲ, ਕੁੜੇ ਵੀਰਪਾਲ।
ਹਾਂ ਮੰਮੀ।
ਚੱਲ ਆ ਪੁੱਤ ਉਰੇ ਆ, ਮਾੜਾ ਜਿਹਾ ਕੰਮ ਹੈ।
ਆ ਗਈ ਮੰਮੀ।
ਕੋਈ ਨਹੀਂ, ਕਿਸੇ ਦਾ ਗੁੱਸਾ ਨਹੀਂ ਕਰੀਦਾ ਹੁੰਦਾ। ਜਵਾਕ ਤਾਂ ਨਾ ਊਈਂ ਚਿੜਾਉਂਦੇ ਹੁੰਦੇ ਨੇਗੇ ਵੀ ਅਸੀਂ ਇੰਨੇ ਦਿਨ ਛੁੱਟੀਆਂ ਰਹਿ ਕੇ ਆਵਾਂਗੇ, ਚੰਗਾ? ਹਾਂ, ਸਿਆਣਾ ਹੈ ਤਾਂ ਮੇਰਾ ਗੁੱਡੂ।
ਕੀ ਹੋ ਗਿਆ ਮੰਮੀ?
ਦੇਖ ਲੈ ਜਵਾਕਾਂ ਦੀ ਗੱਲ, ਅਖੇ ਤੇਰੀ ਨਾਨੀ ਤਾਂ ਹੈ ਨੀ, ਤੂੰ ਕਿੱਥੇ ਜਾਵੇਂਗੀ, ਅਸੀਂ ਸਾਰਿਆਂ ਨੇ ਨਾਨਕੇ ਜਾਣਾਗਾ।
ਓਹੋ ਪੁੱਤ।
ਹੋਰ?
ਤੂੰ ਐਵੇਂ ਜਵਾਕਾਂ ਦੀਆਂ ਗੱਲਾਂ 'ਚ ਨਾ ਆਇਆ ਨਾ ਕਰ, ਜਵਾਕ ਤਾਂ ਬਾਹਲਾ ਕੁਛ ਕਹਿੰਦੇ ਹੁੰਦੇ ਆ। ਨਾਲੇ ਤੈਨੂੰ ਤਾਂ ਪਤਾ ਹੀ ਆ, ਫੇਰ ਕੀ ਹੋ ਗਿਆ ਜੇ ਨਾਨੀ ਨਹੀਂ ਹੈਗੀ, ਤੇਰੀ ਦਾਦੀ ਮਾਂ ਤਾਂ ਹੈਗੀ ਆ, ਨਾਲੇ ਤੇਰੀ ਭੂਆ ਹੈਗੀ ਆ, ਤੈਨੂੰ ਇੰਨਾ ਪਿਆਰ ਕਰਦੀ ਆ। ਕੋਈ ਗੱਲ ਨਹੀਂ, ਤੇਰੀ ਭੂਆ ਨੂੰ ਫੋਨ ਕਰ ਦਾਂਗੇ, ਉਹਦੇ ਕੋਲੇ ਜਾ ਵੜੀਂ, ਠੀਕ ਆ?
ਠੀਕ।
ਹਾਂ।
ਕੁੜੇ ਵੀਰਪਾਲ, ਮੈਂ ਤਾਂ ਐਂ ਕਹਿੰਦੀ ਸੀਗੀ, ਨਾਲੇ ਪਾਸਾ ਥੱਲੇ ਜਾਊ ਤੇਰਾ ਵੀ, ਤੂੰ ਉਹਦੇ ਭਾਈ ਨੂੰ ਫੋਨ ਕਰ ਦੇ, ਫੇਰ ਕੀ ਹੋ ਗਿਆ, ਉਹ ਤਾਂ ਜਿਹੋ ਜਿਹੀ ਹੈਗੀ ਹੈਗੀ ਆ ਚੰਦਰੀ।
ਮਾਂ, ਤੈਨੂੰ ਪਤਾ ਤਾਂ ਹੈਗਾ, ਮੇਰਾ ਤਾਂ ਨਾ ਉੱਥੇ ਜਾਣ ਨੂੰ ਜਮਾਂ ਜੀ ਨਹੀਂ ਕਰਦਾ। ਕਹਿੰਦੇ ਹੁੰਦੇ ਆ, ਮਾਵਾਂ ਨਾਲ ਹੀ ਪੇਕੇ ਹੁੰਦੇ ਆ। ਜਦੋਂ ਦੀ ਮੇਰੀ ਮਾਂ ਮੁੱਕ ਗਈ, ਬਸ ਮੇਰਾ ਤਾਂ ਪੇਕਿਆਂ ਵੱਲ ਜਾਣ ਨੂੰ ਜੀ ਨਹੀਂ ਕਰਦਾ। ਸਾਰਾ ਦਿਨ ਉਹ ਵੀ ਨਾ ਲੜਾਈ ਝਗੜਾ ਕਰਦੀ ਰਹਿੰਦੀ ਹੈ, ਫਿਰ ਤੈਨੂੰ ਪਤਾ ਉੱਥੋਂ ਦੁਖੀ ਹੋ ਕੇ ਆਉਂਦੀ ਆ।
ਹਾਂ ਪੁੱਤ, ਉਹ ਤਾਂ ਤੇਰੀ ਗੱਲ ਠੀਕ ਹੈ। ਚੱਲ ਮਨ ਹੌਲਾ ਨਾ ਕਰ, ਭਰਜਾਈਆਂ ਦੇ ਤਾਂ ਸਭ ਦੀਆਂ ਦੇ ਇਹੋ ਜਿਹੇ ਹਾਲ ਨੇ, ਕਿਹਦਾ ਮਰਜ਼ੀ ਸੁਣ ਲਾ।
ਹੈ। ਚੱਲ ਇੱਕ ਵਾਰੀ ਫੇਰ ਵੀ ਤੂੰ ਦੇਖ ਲਈ ਫੋਨ ਕਰਕੇ।
ਉਹ ਮੈਨੂੰ ਆਏਂ ਹੁੰਦਾ, ਵੀਰਾ ਤਾਂ ਬਾਹਰ ਕੰਮ ਤੇ ਚਲਿਆ ਜਾਂਦਾ, ਉਹ ਵਿਚਾਰਾ ਅੱਕਿਆ ਥੱਕਿਆ ਘਰੇ ਆਉਂਦਾ ਹੈ, ਜੇ ਆ ਕੇ ਉਹਨੂੰ ਕੋਈ ਕਿਸੇ ਗੱਲ ਦਾ ਪਤਾ ਲੱਗਦਾ ਫਿਰ ਉਹ ਦੁਖੀ ਹੁੰਦਾ। ਏਦੂੰ ਤਾਂ ਚੰਗਾ ਮਾਂ ਮੈਂ ਜਾਇਆ ਹੀ ਨਾ ਕਰਾਂ ਪੇਕੇ।
ਚੱਲ ਦੇਖ ਲੈ ਪੁੱਤ, ਮੇਰੇ ਵੱਲੋਂ ਤਾਂ ਤੈਨੂੰ ਕਿਸੇ ਗੱਲ ਦੀ ਰੋਕ ਟੋਕ ਨਹੀਂ, ਮੈਂ ਵੀ ਤੇਰੀ ਮਾਂ ਹੀ ਆਂਗੀ। ਹੈਂ?
ਬਸ ਮਾਂ, ਜੇ ਤੂੰ ਮੇਰੀ ਮਾਂ ਹੈਗੀ ਆ ਤਾਂ ਹੀ ਤਾਂ ਮੇਰਾ ਉੱਥੇ ਜਾਣ ਨੂੰ ਜੀ ਨਹੀਂ ਕਰਦਾ। ਜ਼ਰੂਰੀ ਨਹੀਂ ਹੁੰਦਾ ਵੀ ਹੈ ਮਾਵਾਂ ਨਾਲ ਹੀ ਪੇਕੇ ਹੁੰਦੇ, ਸੱਸਾਂ ਵੀ ਤਾਂ ਮਾਵਾਂ ਬਣ ਸਕਦੀਆਂ ਹੁੰਦੀਆਂ ਨੇ।
ਲੈ ਹੋਰ।
ਤੁਸੀਂ ਤਾਂ ਮੈਨੂੰ ਇੰਨਾ ਪਿਆਰ ਕਰਦੇ ਹੋ, ਤੁਸੀਂ ਤਾਂ ਕਦੇ ਵੀ ਮੈਨੂੰ ਮਾਂ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ।
ਉਹ ਪੁੱਤ, ਪਤਾ ਹੀ ਹੈਗਾ, ਮਾਂ ਤਾਂ ਖੈਰ ਮਾਂ ਹੀ ਹੁੰਦੀ ਹੈ, ਮਾਂ ਦਾ ਦਰਜਾ ਤਾਂ ਸੱਸ ਲੈ ਨਹੀਂ ਸਕਦੀ, ਪਰ ਮੇਰੀ ਤਾਂ ਕੋਸ਼ਿਸ਼ ਇਹੀ ਹੈਗੀ ਵੀ ਤੈਨੂੰ ਕਿਸੇ ਗੱਲ ਦਾ ਘਾਟ ਨਾ ਰਹੇ, ਮੈਂ ਤੈਨੂੰ ਉਹ ਪਿਆਰ ਦੇ ਸਕਾਂ ਬਸ।
ਚੱਲ ਕੋਈ ਨਾ ਮਾਂ, ਕੋਈ ਗੱਲ ਨਹੀਂ। ਗੁੱਡੂ ਪੁੱਤ, ਤੂੰ ਐਂ ਕਰ, ਤੂੰ ਜਵਾਕਾਂ ਨਾਲ ਖੇਡ, ਠੀਕ ਆ ਨਾ? ਜਵਾਕਾਂ ਨਾਲ ਬਾਹਲਾ ਗੱਲਾਂ ਨਾ ਮਾਰਿਆ ਕਰ। ਜਿਵੇਂ ਉਹ ਕਹਿੰਦੇ ਆ ਉਹਨਾਂ ਨੂੰ ਕਹਿ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ ਜੇ ਮੇਰੀ ਨਾਨੀ ਨਹੀਂ ਹੈਗੀ, ਮੇਰਾ ਮਾਮਾ ਤਾਂ ਹੈਗਾ, ਠੀਕ ਆ?
ਹਾਂ।
ਐਂ ਜਵਾਬ ਦੇ ਦਿਆ ਕਰ। ਜਾ ਵਗ ਜਾ, ਖੇਡ ਲੈ। ਚੱਲ ਮਾਂ, ਮੈਂ ਵੀ ਨਾ ਕੰਮ ਕਰ ਲਾਂ, ਥੋੜਾ ਜਿਹਾ ਕੰਮ ਕਰਨ ਵਾਲਾ ਪਿਆ ਸੀ।
ਚੱਲ ਮੈਂ ਕਰਾਉਣੀ ਆ, ਤੂੰ ਉਧਰਲਾ ਕਮਰਾ ਸਾਫ਼ ਕਰ ਲੈ, ਰੋਟੀ ਰੂਟੀ ਮੈਂ ਬਣਾ ਲੂੰ। ਐਵੇਂ ਨਾ ਗਰਮੀ ਹੈਗੀ, ਟਾਈਮ ਨਾਲ ਅੰਦਰ ਵੜ ਜਾ ਕਰੋ, ਦੁਪਹਿਰਾ ਕੱਟਣਾ ਬਾਹਲਾ ਔਖਾ ਹੈਗਾ।
ਠੀਕ ਆ ਮਾਂ, ਆਹ ਭਾਂਡੇ ਜਿਹੇ ਚੱਕ ਦੋ।
ਚੰਗਾ।
ਸਿਰ ਜਾ ਦੁਖੀ ਜਾਂਦਾ ਵਾ, ਗੋਲੀ ਲੈ ਲੈਣੀ ਆ। ਵੇ ਮੁੰਡਿਆ ਵੇ, ਸਾਰਾ ਦਿਨ ਮੋਬਾਈਲ 'ਚ ਵੜਿਆ ਰਹਿਣਾ ਗਾ, ਫੜਾ ਮੋਬਾਈਲ ਜੀ ਤੇ ਪਾਣੀ ਦੀ ਘੁੱਟ ਲਿਆ ਦੇ। ਲੈ ਕਹਾਂ ਮੰਮੀ ਨੂੰ ਮੈਂ ਵੀ ਛੁੱਟੀਆਂ ਜਿਹੀਆਂ ਮਿਲ ਗਈਆਂ ਨੂੰ, ਇਹ ਤਾਂ ਦੁਖੀ ਕਰੀ ਜਾਂਦਾ ਰਹਿੰਦਾ ਗਾ। ਪੇਕੇ ਜਾ ਕੇ ਆਉਣੀ ਆ, ਚਾਰ ਦਿਨ ਨਾਲੇ ਤਾਂ ਰੈਸਟ ਕਰ ਆਉਂਗੀ, ਨਾਲੇ ਭਰਜਾਈਆਂ ਤੋਂ ਸੇਵਾ ਕਰਾ ਆਉਂਗੀ ਆਪਦੀ। ਹੋਰ ਕੀ, ਇੱਥੇ ਤਪਾਈ ਜਾਂਦਾ ਰਹਿੰਦਾ ਗਾ, ਉੱਥੇ ਜਵਾਕਾਂ ਨਾਲ ਖੇਡਦਾ ਫਿਰਦਾ ਰਿਹਾ ਕਰੂਗਾ, ਖੁੱਲਾ ਵਿਹੜਾ ਸੁੱਖ ਨਾਲ। ਫੋਨ ਜਾ ਕਿਹਦਾ ਆ ਗਿਆ? ਲੈ ਵੀਰਪਾਲ ਦਾ ਫੋਨ, ਸਿਖਰ ਦੁਪਹਿਰੇ ਨਹੀਂ ਟਿਕਦੀ ਹੈਗੀ ਗੀ। ਹੈਲੋ।
ਹੈਲੋ।
ਹਾਂ ਵੀਰਪਾਲ, ਇੱਧਰ ਬਹਿ ਜਾ ਪੁੱਤ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਕਿਵੇਂ ਆ ਭਾਈ, ਫੋਨ ਲਾਇਆ?
ਬਸ ਵਧੀਆ, ਠੀਕ ਆ। ਤੁਸੀਂ ਦੱਸੋ ਵੀਰੇ ਹੁਣਾਂ ਦਾ ਕੀ ਹਾਲ ਆ?
ਵੀਰੇ ਹੋਰਾਂ ਦਾ ਹਾਲ ਠੀਕ ਆ ਭਾਈ, ਵਧੀਆ, ਤੂੰ ਦੱਸ।
ਬਸ ਠੀਕ ਆ। ਮੇਰਾ ਭਤੀਜਾ ਕੀ ਕਰੀ ਜਾਂਦਾ? ਹੋ ਗਿਆ
ਭਤੀਜੇ ਨੇ ਕੀ ਕਰਨਾ, ਦੁਖੀ ਕਰਦਾ ਗਾ।
ਅੱਛਾ, ਲੈ ਕਮਲੀਏ, ਫਿਰ ਕੀ ਹੋ ਗਿਆ, ਜਵਾਕਾਂ ਨਾਲ ਹੀ ਹੁੰਦਾ ਸਾਰਾ ਕੁਝ, ਦੁਖੀ ਕਰਨ ਵਾਲੀ ਕਿਹੜੀ ਗੱਲ ਆ? ਐਂ ਕਰ, ਤੂੰ ਇੱਥੇ ਭੇਜ ਦੇ ਮੇਰੇ ਕੋਲੇ, ਚਾਰ ਦਿਨ ਮੇਰੇ ਕੋਲੇ ਲਾ ਜਾਊਗਾ ਭੂਆ ਕੋਲ, ਹੈਂ।
ਦੇਖ ਲੈ ਭਾਈ, ਜੇ ਤੂੰ ਝੱਲ ਲੇਂਗੀ ਤਾਂ, ਬਥੇਰਾ ਔਖਾ ਇਹਨੂੰ ਝੱਲਣਾ। ਮੈਂ ਤਾਂ ਬਿਮਾਰ ਹੋਈ ਪਈ ਆਂਗੀ, ਕੀ ਕਰਾਂ, ਕਿੱਥੋਂ ਝੱਲ ਲਾਂ ਇਹਨਾਂ ਨੂੰ ਮੈਂ।
ਅੱਛਾ, ਬਿਮਾਰ ਹੋ ਗਈ, ਕੀ ਹੋ ਗਿਆ?
ਬਸ ਤੈਨੂੰ ਪਤਾ ਹੀ ਹੈਗਾ, ਮੇਰਾ ਤਾਂ ਟਾਈਫਾਇਡ ਜਿਹਾ ਵਿਗੜਿਆ ਪਿਆ ਮੈਨੂੰ ਤਾਂ।
ਅੱਛਾ। ਉਹ ਮੈਂ ਤਾਂ ਭਾਬੀ ਐਂ ਕਹਿੰਦੀ ਸੀ, ਗੁੱਡੂ ਨਾ ਬਾਹਲਾ ਕਰੀ ਜਾਂਦੀ ਆ, ਕਹਿੰਦੀ ਮੈਂ ਵੀ ਨਾਨਕੇ ਜਾਣਾ, ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਤੇਰੇ ਮਾਮੇ ਨੂੰ ਫੋਨ ਕਰ ਦਿੰਦੇ ਆ ਵੀ ਚੱਲ ਉਹ ਆ ਕੇ ਤੈਨੂੰ ਦੋ ਦਿਨ ਲੈ ਜਾਊਗਾ। ਮੈਂ ਕਹਿੰਦੀ ਸੀ, ਮੈਂ ਕਿਹਾ ਚੱਲ ਵੀ ਜੇ ਵੀਰੇ ਕੋਲੇ ਟਾਈਮ ਸੀਗਾ ਵੀ ਚੱਲ ਦੋ ਕੁ ਦਿਨ ਲੈ ਜਾਂਦੇ।
ਭਾਈ ਦੇਖ, ਮੇਰੀ ਗੱਲ ਸੁਣ ਵੀਰਪਾਲ, ਤੇਰੇ ਵੀਰੇ ਕੋਲੇ ਕਿੱਥੇ ਟਾਈਮ, ਤੈਨੂੰ ਵੀ ਪਤਾ ਹੁਣ ਫਸਲ ਦੀ ਰੁੱਤ ਆ, ਝੋਨੇ ਚੱਪੇ ਦਾ ਟਾਈਮ ਆਗਾ, ਉਹ ਕਿੱਥੋਂ ਆ ਜਾਊਗਾ?
ਉਹ ਤਾਂ ਮੈਨੂੰ ਪਤਾ, ਪਰ ਫਿਰ ਵੀ ਮੈਨੂੰ ਆਏਂ ਸੀ, ਚੱਲ ਕੋਈ ਨਹੀਂ, ਜੇ ਵੀਰੇ ਕੋਲੇ ਟਾਈਮ ਨਹੀਂ ਹੈਗਾ, ਮੈਂ ਆ ਜਾਂਦੀ ਹਾਂ, 2 ਦਿਨ ਮੈਂ ਲਾ ਜੂੰਗੀ।
ਭਾਈ ਵੀਰਪਾਲ, ਮੇਰੀ ਗੱਲ ਸੁਣ, ਤੂੰ ਗੁੱਸਾ ਤਾਂ ਨਾ ਕਰੀਂ, ਹੈਂ। ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਭਾਈ ਤੂੰ ਰੁਕ ਕੇ ਆ ਜੀਂ 4 ਦਿਨ, ਮੈਂ ਤਾਂ ਆਪ ਬਿਮਾਰ ਹੋਈ ਪਈ ਆ, ਮੈਂ ਕਿੱਥੋਂ ਕੰਮ ਧੰਦਾ ਕਰੂੰਗੀ? ਦੇਖ ਹਨਾ, ਜਵਾਕ ਚੌੜ ਕਰਿਆ ਕਰਨਗੇ, ਮੈਂ ਤਾਂ ਭਈ ਝੱਲਿਆ ਨਹੀਂ ਜਾਂਦਾ, ਤੂੰ ਰੁਕ ਕੇ ਆ ਜੀਂ 4 ਦਿਨ, ਹਜੇ ਨਾ ਆਈਂ।
ਚੱਲ ਕੋਈ ਗੱਲ ਨਹੀਂ ਭਾਬੀ, ਜਿਵੇਂ ਤੂੰ ਕਹਿੰਦੀ ਆ, 2 ਦਿਨ ਮੈਂ ਰੁਕ ਕੇ ਆ ਜੂੰਗੀ, ਪਰ ਆ ਜੂੰਗੀ, ਠੀਕ ਆ ਨਾ? ਵੀਰੇ ਨੂੰ ਭੇਜ ਦੀਂ, ਜੇ ਵੀਰੇ ਦਾ ਆ ਗਿਆ ਤਾਂ ਮੇਰੀ ਗੱਲ ਕਰਵਾ ਦੀਂ ਵੀਰੇ ਨੂੰ।
ਨਾ ਨਾ, ਕੋਈ ਨਾ, ਕਰਵਾ ਦੂੰਗੀ ਗੱਲ, ਗੱਲ ਨੂੰ ਕਿਹੜਾ ਗਲ ਆਕੜਿਆ ਗਾ।
ਚੱਲ ਠੀਕ ਆ ਭਾਬੀ।
ਠੀਕ ਆ, ਚੰਗਾ। ਲੈ, ਤੀਜੇ ਦਿਨ ਡੂੰਡਾ ਚੱਕ ਲੈਂਦੀਆਂ ਗੀਆਂ ਭਾਬੀ ਨੂੰ। ਭਾਬੀ ਨੂੰ ਕੋਈ ਹੋਰ ਕੰਮ ਨਹੀਂ ਹੈਗੇ ਗੇ। ਭਾਬੀ ਸੋਡੇ ਜੋਗੀ ਹੈਗੀ? ਲੈ, ਕਦੇ ਮੈਥੋਂ ਤਾਂ ਆ ਨਹੀਂ ਸਮਝਦਾ ਹੈਗਾ, ਗੁੱਡੂ ਦਾ ਜੀ ਕਰਦਾ ਗਾ। ਗੁੱਡੂ ਨੂੰ ਮੈਂ ਕੀ ਕਰਾਂ? ਆਵਦੀ ਭੂਆ ਭਾ ਕੋਲ ਲੈ ਜੇ, ਮਾਮੀਆਂ ਦੱਸ ਕੀ ਕਰਨ? ਗੋਲੇ ਧੰਦੇ ਇਹਨਾਂ ਦੇ ਕਰੀ ਚੱਲੋ। ਮੈਥੋਂ ਨਹੀਂ ਹੁੰਦਾ ਕਿਸੇ ਦਾ ਬਾਲਣ ਫੂਕਣ। ਮੈਂ ਤਾਂ ਆਪ ਬਿਮਾਰ ਹੋਈ ਪਈ ਆ, ਰੈਸਟ ਕਰਦੀ ਆ। ਸਿਖਰ ਦੁਪਹਿਰੇ ਵੀ ਨੀ ਟਿਕਦੀਆਂ, ਪਤਾ ਨਹੀਂ ਕੀ ਵਿਹਲੀਆਂ ਸਾਰਾ ਦਿਨ ਕਰਦੀਆਂ ਰਹਿੰਦੀਆਂ ਗੀਆਂ।
ਮਾਸੀ, ਭਾਬੀ ਕਿੱਥੇ ਆ?
ਹਾਂ ਪੁੱਤ, ਭਾਬੀ ਤਾਂ ਇੱਥੇ ਹੀ ਆ। ਕਿਵੇਂ, ਕੰਮ ਸੀ ਕੋਈ?
ਉਹ ਮੰਮੀ ਦਾ ਸੂਟ ਕਟਾਉਣਾ ਸੀਗਾ, ਮੈਂ ਕਟਾ ਦਿੰਦੀ ਨਾਲ।
ਹਾਂ ਪੁੱਤ, ਐਂ ਤਾਂ ਉਹਨੂੰ ਬਥੇਰਾ ਸ਼ੌਂਕ ਹੈ, ਬਥੇਰੇ ਡਿਜ਼ਾਈਨ ਜਾਣਦੀ ਹੈ। ਐਂ ਕਰ, ਕਮਰੇ 'ਚ ਹੀ ਸੀਗੀ, ਉਧਰ ਸਫਾਈ ਜਿਹੀ ਕਰੀ ਜਾਂਦੀ, ਜਾ ਵਗ ਜਾ। ਚੱਲ, ਜੇ ਕੰਮ ਕਾਰ ਜਾਣਦੀ ਆ, ਤਾਂ ਹੀ ਉਹ ਆਸ ਗੁਆਂਢ ਦੀਆਂ ਆ ਜਾਂਦੀਆਂ ਨੇ। ਮੇਰੀ ਨੂੰਹ ਤਾਂ ਬਲਾ ਹੀ ਸਲੱਗ ਹੈ, ਬਥੇਰੀ ਕੰਮ ਕਾਰ ਜਾਣਦੀ ਹੈਗੀ।
ਭਾਬੀ, ਕੀ ਕਰਦੀ ਸੀ?
ਕੁਛ ਨਹੀਂ ਖੁਸ਼ੀ, ਬਸ ਆ ਨਾ ਮੰਮੀ ਦਾ ਸੂਟ ਜਿਹਾ ਸਿਉਣ ਵਾਲਾ ਪਿਆ ਸੀ, ਉਹ ਸਿਲਾਈ ਕਰੀ ਜਾਂਦੀ ਸੀ। ਕਿਵੇਂ ਸੀ?
ਉਹ ਮੰਮੀ ਦਾ ਸੂਟ ਜਿਹਾ ਕਟਾ ਦਿੰਦੀ ਮੇਰੇ ਨਾਲ।
ਲੈ, ਇਹ ਕਿਹੜੀ ਗੱਲ ਆ ਕਮਲੀਏ, ਕਟਾ ਦੂੰਗੀ, ਕੋਈ ਗੱਲ ਨਹੀਂ। ਬਸ ਆ ਮੇਰਾ ਥੋੜਾ ਜਿਹਾ ਸੂਟ ਰਹਿ ਗਿਆ ਤੇ ਤੂੰ ਐਂ ਕਰੀਂ, ਸ਼ਾਮ ਜੇ ਨੂੰ ਚੱਕ ਲਈਂ, ਮੈਂ ਕਟਾ ਦੂੰਗੀ।
ਚੰਗਾ।
ਸਿਲਾਈ ਤਾਂ ਤੂੰ ਆਪੇ ਕਰ ਲੇਂਗੀ?
ਹਾਂ।
ਚੱਲ ਠੀਕ ਆ, ਚੱਲ ਕੋਈ ਗੱਲ ਨਹੀਂ, ਮੈਂ ਕਟਾ ਦੂੰ, ਲੈ ਆਈਂ, ਚੰਗਾ?
ਚੰਗਾ।
ਹੋਰ ਤੇਰੀ ਮੰਮੀ ਕੀ ਕਰੀ ਜਾਂਦੀ ਆ?
ਮੰਮੀ ਤਾਂ ਕੁਛ ਨਹੀਂ, ਬਸ ਕੰਮ ਕਰਕੇ ਹਟੀ ਸੀਗੀ।
ਅੱਛਾ, ਹੋ ਗਈ ਹੈ ਵਿਹਲੀ ਟਾਈਮ ਨਾਲ ਹੀ?
ਹਾਂ।
ਚੱਲ ਵਧੀਆ, ਨਾਨਕੇ ਨਹੀਂ ਗਏ?
ਨਾ, ਜਾਵਾਂਗੇ।
ਅੱਛਾ, ਤੇਰੀ ਮੰਮੀ ਵੀ ਜਾਊਗੀ ਫਿਰ ਤਾਂ ਨਾਲ, ਹੈ?
ਹਾਂ।
ਚੱਲ ਤੁਸੀਂ ਤਾਂ ਵਧੀਆ ਬਈ, ਤੁਹਾਡਾ ਤਾਂ ਸਰਦਾ, ਤੁਸੀਂ ਤਾਂ 4 ਦਿਨ ਲਾ ਆਉਂਗੀਆਂ ਮਾਵਾਂ ਧੀਆਂ, ਹੈ?
ਹੋਰ।
ਹਾਂ, ਚੱਲ ਕੋਈ ਨਾ, ਕੋਈ ਗੱਲ ਨਹੀਂ, ਲੈ ਆਈਂ, ਬਸ ਮੇਰਾ ਥੋੜਾ ਜਿਹਾ ਰਹਿ ਗਿਆ ਕੰਮ।
ਚੰਗਾ ਆਂਟੀ ਫਿਰ।
ਹਾਂ, ਠੀਕ ਆ।
ਪਤਾ ਨਹੀਂ ਕਿਹਦੇ ਨਾਲ ਰੌਲਾ ਜਿਹਾ ਪਾਈ ਜਾਂਦੀ ਹੈਗੀ, ਨਾ ਦੱਸੇ ਵੀ ਕਿਹਦਾ ਫੋਨ ਆਇਆ ਸੀ, ਪਤਾ ਨਹੀਂ ਫੋਨ ਆਇਆ ਕਿ ਕਿਸੇ ਨਾਲ ਊਈਂ ਬੋਲੀ ਜਾਂਦੀ। ਕਿਰਨਾ!
ਨੀ ਕੀ ਆ ਭੂਆ?
ਐਂ ਕਿਉਂ ਬੋਲਦੀ ਹੁੰਨੀ, ਸਾਰਾ ਦਿਨ ਅੱਕੀ ਰਹਿਨੀ ਆ।
ਅੱਕੀ ਤਾਂ ਰਹਿਣੀ ਆ ਭੂਆ, ਸਿਖਰ ਦੁਪਹਿਰਾ ਗਾ, ਨਾ ਤਾਂ ਆਹ ਫੋਨਾਂ ਵਾਲੇ ਟਿਕਣ ਦਿੰਦੇ ਆ, ਨਾ ਰਹਿੰਦਾ ਖੁੰਦਾ ਤੂੰ ਨੀ ਟਿਕਣ ਦਿੰਦੀ ਗੀ।
ਕਿਹਦਾ ਫੋਨ ਸੀ?
ਆ ਵੀਰਪਾਲ ਦਾ ਫੋਨ ਸੀਗਾ।
ਕੀ ਆਂਹਦੀ ਸੀ?
ਆਂਹਦੀ ਸੀਗੀ ਛੁੱਟੀਆਂ ਹੋ ਗਈਆਂ ਕਿ ਅਖੇ ਗੁੱਡੂ ਕਹਿੰਦੀ ਮੈਂ ਨਾਨਕੀ ਜਾਣਾ, ਮੇਰਾ ਨਾਨਕੀ ਜੀ ਕਰਦਾ ਗਾ, ਇੱਥੇ ਆਉਣ ਨੂੰ ਕਹਿੰਦੀ ਆ, ਕਹਿੰਦੀ ਹੈਗੀ ਹੋਰ।
ਨਹੀਂ ਫੇਰ ਕੀ ਹੋ ਗਿਆ, ਮਾਂ ਬਾਹਲੀ ਆ, ਜੇ ਆ ਜੂਗੀ, ਤੇਰਾ ਕੀ ਘਰ ਚੱਕ ਕੇ ਲੈ ਜੂ, ਦੱਸ ਉਹ।
ਭੂਆ ਮੇਰੀ ਗੱਲ ਸੁਣ ਲੈ, ਤੈਨੂੰ ਵੀ ਪਤਾ ਮੈਂ ਤਾਂ ਆਪ ਢਿੱਲੀ ਮਿੱਸੀ ਰਹਿਨੀ ਆ। ਭਾਈ ਮੈਂ ਕਿਹਨੂੰ ਕਿਹਨੂੰ ਸੰਭਾਲਾਂ, ਤੈਨੂੰ ਸੰਭਾਲਾਂ ਕਿ ਉਹਨੂੰ ਸੰਭਾਲਾਂ ਕਿ ਆਪਦੇ ਮੁੰਡੇ ਨੂੰ ਸੰਭਾਲਾਂ? ਮੈਥੋਂ ਨਹੀਂ ਭਈ ਇੰਨਾ ਬਾਲਣ ਫੂਕਣ ਹੁੰਦਾ ਗਾ।
ਨਹੀਂ ਸਾਂਭਣ ਨੂੰ ਉਹ ਤੇਰਾ ਕੀ ਮੰਗਦੀ ਆ? ਉਹ ਤਾਂ ਤੇਰੇ ਨਾਲ ਕਰਾ ਹੀ ਦਊ ਕੋਈ ਕੰਮ ਧੰਦਾ, ਤੈਥੋਂ ਕੁਛ ਨਹੀਂ ਮੰਗਦੀ, ਉਹਨੂੰ ਕਹਿ ਦੇ ਆ ਜੂਗੀ।
ਭੂਆ ਮੇਰੀ ਗੱਲ ਸੁਣ ਲੈ, ਜਿੰਨੇ ਜੀ ਹੁੰਦੇ ਆ ਨਾ, ਓਨਾ ਕੁ ਕੰਮ ਵਧ ਜਾਂਦਾਗਾ। ਭਾਈ ਮੇਰੇ 'ਚ ਤਾਂ ਇੰਨੀ ਕੰਪੈਸਿਟੀ ਹੈ ਹੀ ਨਹੀਂਗੀ ਵੀ ਮੈਂ ਸਾਰਿਆਂ ਦਾ ਗੋਲਾ ਧੰਦਾ ਕਰਾਂ। ਮੇਰੀ ਗੱਲ ਸੁਣ ਲੈ, ਤੂੰ ਕਰ ਲਈ ਗੱਲ ਉਹਦੇ ਨਾਲ, ਕਹਿ ਦੀ ਵੀ ਭਈ ਮੈਂ ਆਈ ਹੋਈ ਆਂਗੀ ਤੇ ਇਹ ਵੀ ਬਿਮਾਰ ਰਹਿੰਦੀ ਐ, ਇਹ ਕਿੱਥੋਂ ਕਰ ਲੂਗੀ? ਜਵਾਬ ਦੇ ਦੀ ਭਈ ਮੈਥੋਂ ਨਹੀਂ ਝੱਲੇ ਜਾਂਦੇਗੇ ਜਵਾਕ, ਉਹ ਤਾਂ ਕੁੜੀ ਬਾਹਲਾ ਰੌਲਾ ਪਾਉਂਦੀ ਹੈਗੀ।
ਕੋਈ ਨਹੀਂ, ਦੇ ਦੂੰਗੀ ਜਵਾਬ। ਚੱਲ ਤੂੰ ਕਰ ਲੈ ਕੀ ਕਰਦੀ ਹੈਗੀ।
ਭੂਆ ਨਾਲੇ ਮੇਰੀ ਗੱਲ ਸੁਣ ਲੈ, ਉਹ ਤੈਨੂੰ ਤਾਈ ਬੋਲ ਮਾਰੀ ਜਾਂਦੀ ਸੀ, ਜਾ ਵਗ ਜਾ।
ਕੋਈ ਨਹੀਂ, ਮੈਂ ਤਾਂ ਤਾਈ ਕੋਲੇ ਵਗ ਜੂ, ਪਰ ਕੁੜੀ ਨੂੰ ਤੂੰ ਜਵਾਬ ਨਾ ਦੇ, ਆ ਜਾਣ ਦੇ ਉਹਨੂੰ।
ਚੱਲ ਕੋਈ ਨਾ, ਜੇ ਤਾਈ ਬੋਲ ਮਾਰੀ ਜਾਂਦੀ
ਆਹੋ, ਤਿੰਨੇ ਲੀੜੇ ਮੈਂ ਦੇ ਦੂੰਗੀ, ਮਾਂ ਬਾਹਰੀ ਹੈ, ਫਿਰ ਕੀ ਹੁੰਦਾ?
ਆਹੋ, ਜਾ ਵਗ ਜਾ, ਵਗ ਜਾ। ਲੈ, ਦੇ ਦੂਗੀ ਤਿੰਨੇ ਲੀੜੇ। ਜੇ ਤਿੰਨੇ ਲੀੜੇ ਦੇਣ ਵਾਲੀ ਆਪਦੇ ਘਰੇ ਨਾ ਬੈਠੇ, ਤੀਜੇ ਦਿਨ ਡੂੰਡਾ ਚੱਕ ਕੇ ਕਦੇ ਇੱਥੇ ਆ ਜਾਂਦੀ ਆ, 3 ਦਿਨ ਉੱਥੇ ਲਾਉਂਦੀ ਆ, 10 ਦਿਨ ਇੱਥੇ ਲਾਉਂਦੀ ਆ। ਇਹ ਦੁਖੀ ਕਰ ਰੱਖਿਆ ਇਹਨਾਂ ਨੇ ਤਾਂ ਮੈਨੂੰ ਭੂਆ ਭਤੀਜੀ ਨੇ। ਇਹ ਕਰਾਂ ਕੀ? ਇਹਨਾਂ ਦਾ ਤਾਂ ਕੋਈ ਪੱਕਾ ਹੱਲ ਕਰਨਾ ਪਊਗਾ, ਹਟਾਉਣੀਆਂ ਪੈਣਗੀਆਂ। ਕੋਈ ਨਹੀਂ, ਆ ਜਾਣ ਦੇ ਉਹਨੂੰ, ਉਸੇ ਨੂੰ ਲੁੱਤੀ ਲਾਉਣੀ ਪਊਗੀ ਵੀ ਇਹਨੂੰ ਕੱਢ ਭੂਆ ਜੀ ਨੂੰ, ਤੇ ਨਾਲੇ ਉਹਦੇ ਨਾਲ ਵੀ ਕਰੂਗਾ ਹਿਸਾਬ ਕਿਤਾਬ। ਮੈਥੋਂ ਨਹੀਂ ਰੋਜ਼ ਰੋਜ਼ ਇਹਨਾਂ ਸਿਆਪਾ ਹੁੰਦਾਗਾ, ਕਿੱਥੋਂ ਰੋਡੀਆਂ ਲੱਗੀਆਂ ਦੋਨੇ ਮੈਨੂੰ।
ਚੱਕ ਚੱਕ।
ਹੋ ਹੋ, ਬਾਹਲੀ ਗਰਮੀ ਹੋਈ ਪਈ ਆ।
ਹੋਰ।
ਕੀ ਕਰੀ ਜਾਂਦੀ ਆ ਦਾਦੀ ਪੋਤੀ?
ਬਸ ਆ ਦੇਖ ਲੈ, ਖੇਡੀ ਜਾਂਦੇ ਹੁਣ ਅਸੀਂ, ਹੋਰ ਕੀ ਕਰਨਾ।
ਪੁੱਤ, ਤੂੰ ਬਿਸਕੁਟ ਨਾ ਖਾਇਆ ਕਰ, ਕਿੰਨੀ ਵਾਰ ਕਿਹਾ ਮੰਮੀ, ਇਹਦੇ ਦੰਦ ਖਰਾਬ ਹੋ ਜਾਣਗੇ।
ਚੱਲ ਕਦੇ ਕਦਾਈ ਆ, ਹੁਣ ਤਾਂ ਛੁੱਟੀਆਂ ਛੁੱਟੀਆਂ ਇਹੀ ਕੰਮ ਰਹਿਣੇ ਆ।
ਹੋਰ 2 ਮਿੰਟਾਂ ਬਾਅਦ ਕਹਿ ਦਿੰਦੀ ਆ, ਮੈਂ ਆਹ ਚੀਜ਼ ਖਾਣੀ ਆ, ਮੈਂ ਆਹ ਚੀਜ਼ ਖਾਣੀ ਆ। ਇੱਕ ਤਾਂ ਗਰਮੀ ਬਾਹਲੀ ਆ ਪੁੱਤ, ਬਾਹਰ ਨਾ ਜਾਇਆ ਕਰ ਨਾਲੇ ਤੂੰ।
ਨਹੀਂ, ਕਾਹਨੂੰ ਜਾਂਦੀ ਐ, ਐ ਤਾਂ ਆਖੇ ਲੱਗਦੀ ਐ। ਤੇ ਉਹ ਕਰਤਾ ਸੀਗਾ ਫੋਨ ਤੂੰ ਆਪਦੇ ਭਾਈ ਨੂੰ?
ਭਾਈ ਨੇ ਤਾਂ ਫੋਨ ਵੀਰੇ ਨੇ ਤਾਂ ਚੱਕਿਆ ਨਹੀਂ, ਪਰ ਭਰਜਾਈ ਨੂੰ ਫੋਨ ਕਰਤਾ ਸੀ। ਉਹ ਕਹਿੰਦੀ ਭਾਈ ਮੈਂ ਤਾਂ ਆਪ ਹਜੇ ਬਿਮਾਰ ਆ, ਸਾਡੇ ਕੋਲ ਤਾਂ ਟਾਈਮ ਨਹੀਂ ਹੈਗਾ, ਤੂੰ ਐਂ ਕਰ ਕਹਿੰਦੀ 4 ਦਿਨ ਰੁਕ ਕੇ ਆ ਜੀ। ਤਾਂ ਹੀ ਤਾਂ ਤੁਹਾਨੂੰ ਪਤਾ ਮਾਂ, ਜੀਭ ਦਾ ਸਵਾਦ ਗਵਾਉਣਾ।
ਉਹ ਤਾਂ ਬਹਾਨਾ ਭਾਲਦੀ ਐ। ਬਿਮਾਰ ਮੂਰ ਤਾਂ ਭਾਵੇਂ ਮਾੜਾ ਮੋਟਾ ਸਿਰ ਦੁਖਦਾ ਹੋਵੇ, ਹੁਣ ਆਪਾਂ ਨੂੰ ਕਿਹੜਾ ਪਤਾ ਨਹੀਂ। ਇੱਕ ਹੁਣ ਪੁੱਤ ਤੇਰੇ ਸਾਹਮਣੇ ਮੈਂ ਤਾਂ ਉਹ ਵਗਾਉਂਦੀ ਨਹੀਂ ਹੁੰਦੀ ਹੈਗੀ ਵੀ ਚੱਲ ਉਹ ਵੀ ਉਹ ਜਾਣੇ, ਫਿਰ ਵੀ ਭਰਾ ਭਰਜਾਈ ਨੇਗੇ, ਪਰ ਸੋਚਣਾ ਚਾਹੀਦਾ ਉਹਨੂੰ ਕਿਤੇ ਨਾ ਕਿਤੇ, ਭਰਜਾਈ ਤਾਂ ਉਹਦੇ ਵੀ ਹੋਣੀ ਐ।
ਸਭ ਕੁਛ ਹੀ ਆ।
ਫੇਰ?
ਉੱਥੇ ਤਾਂ ਜਾ ਕੇ ਚੌਧਰ ਕਰਦੀ ਆ।
ਹਾਂ।
ਮਹਾਰਾਣੀ ਆਏਂ ਜਾ ਕੇ ਬਹਿ ਜਾਂਦੀ ਆ, ਡੱਕਾ ਵੀ ਨਹੀਂ ਤੁੜਾਉਂਦੀ। ਹੁਣ ਇੱਧਰ ਮੈਂ ਵੀ ਦੇਖ ਲਾ ਜਾਂਦੀ ਆ, ਸਾਰਾ ਦਿਨ ਮੈਂ ਕੰਮ ਕਰਾਉਂਦੀ ਰਹਿੰਦੀ ਆ। ਮੈਂ ਕਹਿੰਦੀ ਆ ਚਲ ਐਂ ਨਾ ਉਹਦੇ ਚਿੱਤ 'ਚ ਜਾਵੇ, ਲੈ ਇੱਥੇ ਵਿਹਲੀਆਂ ਆ ਕੇ ਬੈਠ ਕੇ ਖਾਣ ਲੱਗ ਜਾਂਦੀਆਂ ਨੇ।
ਦੇਖ ਵੀਰਪਾਲ, ਆਪਦੀ ਮਰਜ਼ੀ ਨਾਲ ਜਾ ਤੇ ਆ, ਆਪਾਂ ਤਾਂ ਤੈਨੂੰ ਕਦੇ ਐ ਨਹੀਂ ਟੋਕਣਾ ਵੀ ਕੀ ਕਰਦੀ ਐ ਕੀ ਨਾ, ਤੇਰਾ ਘਰ ਐ। ਤੇਰੇ ਚਿੱਤ 'ਚ ਇਹ ਨਾ ਜਾਵੇ ਵੀ ਮੈਂ ਮਾਂ ਵਾਰੀ ਹੋ ਗਈ ਤਾਂ ਮੇਰੀ ਸੱਸ ਤੰਗ ਕਰਦੀ ਐ। ਮੈਂ ਤਾਂ ਇਹ ਕੰਮ ਕਦੇ ਕਰਨਾ ਹੀ ਨਹੀਂ ਹੈਗਾ, ਨਾ ਕਦੇ ਕੀਤਾ ਹੈਗਾ।
ਉਹ ਤਾਂ ਮੈਨੂੰ ਪਤਾ ਮਾਂ।
ਫੇਰ?
ਜੇ ਤੁਸੀਂ ਚੰਗੇ ਆ ਤਾਂ ਹੀ ਤਾਂ ਮੈਂ ਇੱਥੇ ਬੈਠੀ ਆ, ਤਾਂ ਹੀ ਤਾਂ ਮੇਰਾ ਹੁਣ ਜਾਣ ਨੂੰ ਜੀ ਨਹੀਂ ਕਰਦਾ। ਅੱਗੇ ਚੱਲ ਮਾਂ ਸੀ ਤਾਂ ਜਾ ਵੜਦੀ ਸੀਗੀ। ਤੇ ਬਾਕੀ ਸਿਕੰਦਰ ਕਦੋਂ ਕੁ ਆਊਗਾ?
ਉਹਦਾ ਤਾਂ ਤੈਨੂੰ ਪਤਾ ਹੀ ਹੈਗਾ, ਕੰਮ ਹੀ ਇਹੋ ਜਿਹਾ ਉਹਦਾ। ਆ ਜੇ ਤਾਂ ਟਾਈਮ ਨਾਲ ਆ ਜੇ, ਨਾ ਆਵੇ ਤਾਂ ਸਾਰਾ ਸਾਰਾ ਦਿਨ ਉਹਦਾ ਹੀ ਨਿਕਲ ਜਾਂਦਾ ਹੈਗਾ।
ਉਹ ਤਾਂ ਹੈਗਾ। ਮੈਂ ਐਂ ਕਹਿੰਦੀ ਸੀ ਮੰਮੀ ਵੀ ਕਿਉਂ ਨਾ ਆਪਾਂ ਬੱਬੂ ਦੀਦੀ ਨੂੰ ਫੋਨ ਕਰ ਦਿੰਨੇ ਆ, ਉਹ ਆ ਜੂਗੀ ਚਾਰ ਦਿਨ, ਨਾਲੇ ਗੁੱਡੂ ਦਾ ਜੀ ਲੱਗ ਜੂਗਾ।
ਹਾਂ, ਉਹਨੇ ਵੀ ਨਹੀਂ ਫੋਨ ਕੀਤਾ ਹੈਗਾ, ਜਿਵੇਂ ਛੁੱਟੀਆਂ ਸੀਗੀਆਂ ਆਪੇ ਫੋਨ ਕਰ ਲੈਂਦੀ।
ਉਹਨੂੰ ਛੁੱਟੀਆਂ ਦਾ ਕੀ ਆ, ਤੁਹਾਨੂੰ ਪਤਾ ਉਹਦੇ ਤਾਂ ਜਵਾਕ ਵੱਡੇ ਆ, ਬਾਹਰ ਪੜ੍ਹਦੇ ਆ, ਉਹ ਤਾਂ ਜਦੋਂ ਜੀ ਕੀਤਾ ਉਦੋਂ ਆ ਜਾਂਦੀ ਆ, ਨਾਲੇ ਮੇਰਾ ਵੀ ਜੀ ਲੱਗ ਜੂਗਾ। ਮੈਂ ਤਾਂ ਐਂ ਕਰਦੀ ਆ, ਫੋਨ ਕਰ ਲਾਂ?
ਕਰ ਲਾ, ਕਰ ਲਾ, ਇਹ ਵੀ ਕੋਈ ਪੁੱਛਣ ਵਾਲੀ ਗੱਲ ਹੈ? ਤੇਰੀ ਮਰਜ਼ੀ ਹੈਗੀ, ਨਾਲੇ ਤੁਹਾਡਾ ਤਾਂ ਇੰਨਾ ਮੋਹ ਪਿਆਰ ਆ ਦੋਨਾਂ ਜਾਣੀਆਂ ਦਾ।
ਸਾਡਾ ਤਾਂ ਨਣਦ ਭਰਜਾਈ ਦਾ, ਅਸੀਂ ਤਾਂ ਨਣਦ ਭਰਜਾਈ ਘੱਟ ਤੇ ਭੈਣਾਂ ਭੈਣਾਂ ਵੱਧ ਆ। ਮੈਨੂੰ ਐ ਵੀ ਚੱਲ ਹੁਣ ਆ ਜੂਗੀ ਮੌਕਾ, ਵੀਰ ਜੀ ਨੂੰ ਕਹਿ ਦਾਂਗੇ, ਉਹ ਛੱਡ ਜਾਣਗੇ।
ਇਹ ਤਾਂ ਸਾਰੇ ਗੁਣ ਤੇਰੇ 'ਚ ਚੰਗੇ ਨੇ, ਠੀਕ ਹੈ? ਜੇ ਤੇਰੇ 'ਚ ਗੁਣ ਚੰਗੇ ਨੇ ਤਾਂ ਉਹ ਇੰਨਾ ਕਰਦੀ ਹੈ ਤੇਰਾ। ਹੁਣ ਤੂੰ ਆਈ ਨੂੰ ਕਦੇ ਐ ਨਹੀਂ ਕਿਹਾ ਹੈਗਾ, ਮੱਥੇ ਵੱਟ ਨਹੀਂ ਪਾਇਆ ਹੈਗਾ, ਹੈਂ? ਭੱਜ ਭੱਜ ਕੇ ਉਹਦੇ ਵਾਸਤੇ 20 ਚੀਜ਼ਾਂ ਬਣਾਉਣੀ ਹੈ ਵੀ ਅੱਜ ਦੀਦੀ ਆਈ ਹੈ।
ਮਾਂ, ਹੁਣ ਜੇ ਤੁਸੀਂ ਚੰਗੇ ਹੋ ਤੇ ਦੇਖ ਤਾਂ ਹੀ ਮੈਂ ਚੰਗੀ ਆ, ਜੇ ਦੀਦੀ ਚੰਗੇ ਆ, ਉਹ ਨਹੀਂ ਆ ਕੇ ਇੱਥੇ ਇੰਟਰਫੇਅਰ ਕਰਦੀ, ਤਾਂ ਹੀ ਮੈਂ ਨਹੀਂ ਕੁਛ ਕਹਿੰਦੀ। ਮੈਨੂੰ ਵੀ ਐ ਵੀ ਚੱਲ ਨਣਦ ਭਰਜਾਈ ਦਾ ਪਿਆਰ ਏਦਾਂ ਹੀ ਬਣਿਆ ਰਵੇ।
ਆਪਾਂ ਇਹੋ ਜਿਹਾ ਕੁਛ ਸਿਖਾਇਆ ਹੀ ਨਹੀਂ ਹੈਗਾ।
ਸਹੀ ਗੱਲ ਆ।
ਚੱਲ ਐਂ ਕਰ, ਫੋਨ ਕਰ ਦੇ ਫਿਰ।
ਚੱਲ ਮੈਂ ਫੋਨ ਕਰਦੀ ਆ, ਤੁਸੀਂ ਖੇਡ ਲਓ ਦਾਦੀ ਪੋਤੀ। ਖਾਣਾ ਤਾਂ ਨਹੀਂ ਮੰਮੀ, ਚਾਹ ਬਣਾਵਾਂ ਘੁੱਟ?
ਨਾ, ਚਾਹ ਦਾ ਬਸ ਹੁਣ ਰੋਟੀ ਖਾਵਾਂਗੇ ਦੁਪਹਿਰੇ।
ਚੱਲ ਠੀਕ ਆ।
ਹਾਂ, ਚਾਹ ਨੂੰ ਕੀ ਹੈਗਾ।
ਸੌਂ ਜੀਂ ਪੁੱਤ ਹੁਣ ਤੂੰ, 10 ਮਿੰਟ ਆਰਾਮ ਕਰ ਲਈਂ, ਮੰਮੀ ਸਾਰਾ ਦਿਨ ਖੇਡੀ ਜਾਊਗੀ।
ਜਾਣ ਹੀ ਨੀ ਦਿੰਦੀ ਇਹਨੂੰ ਬਾਹਰ ਮੈਂ, ਐਂ ਖੇਡਦੀ ਸੌਂ ਜੂ ਇਹ ਤਾਂ।
ਚੱਲ ਠੀਕ ਆ।
ਉਰੇ ਆ ਜਾ, ਮੇਰੀ ਗੋਦੀ ਚ ਆ ਜਾ, ਆ ਜਾ। ਸਿਆਣਾ ਮੇਰਾ ਗੁੱਡੂ ਪੁੱਤ, ਗਰਮੀ ਹੈ ਪੁੱਤ, ਪੈ ਜਾ।
ਹਾਂ, ਠੀਕ ਹੈ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਅਸੀਂ ਆ ਜਾਂਗੇ। ਤੇਰੇ ਬਾਈ ਜੀ ਦੀ ਛੁੱਟੀ ਹੈ ਅੱਜ ਤੇ ਮੈਂ ਪੁੱਛਦੀ ਆ ਉਹਨਾਂ ਨੂੰ, ਫਿਰ ਅਸੀਂ ਆ ਜਾਂਦੇ ਹਾਂ, ਕੋਈ ਗੱਲ ਨਹੀਂ। ਹਾਂ ਠੀਕ ਹੈ, ਅਸੀਂ ਆਉਂਦੇ, ਠੀਕ ਹੈ, ਠੀਕ ਹੈ। ਆ ਮੇਰੀ ਗੱਲ ਸੁਣਿਓ ਜੀ।
ਹਾਂਜੀ, ਦੱਸੋ ਬਈ।
ਆਪਣੇ ਨਾ ਮੇਰੀ ਭਰਜਾਈ ਦਾ ਫੋਨ ਆਇਆ ਸੀ, ਵੀਰਪਾਲ ਦਾ।
ਅੱਛਾ, ਅੱਛਾ।
ਹਾਂ।
ਘਰ ਤਾਂ ਸੁੱਖ ਸਾਂਦ ਆ?
ਹਾਂ, ਸੁੱਖ ਸਾਂਦ ਆ।
ਸਿਕੰਦਰ ਠੀਕ ਹੈ?
ਠੀਕ ਨੇ, ਠੀਕ ਹੈ।
ਸੱਸ ਮੇਰੀ ਠੀਕ ਹੈ?
ਹਾਂ, ਉਹ ਵੀ ਠੀਕ ਨੇ।
ਅੱਛਾ, ਅੱਛਾ।
ਉਹ ਤਾਂ ਐਂ ਸੀ ਛੁੱਟੀਆਂ ਹੋ ਗਈਆਂ ਨਾ। ਉਹ ਤਾਂ ਉਹਨੇ ਫੋਨ ਕੀਤਾ ਸੀ ਵੀਰਪਾਲ ਨੇ।
ਅੱਛਾ।
ਕਹਿੰਦੇ ਦੀਦੀ ਤੁਸੀਂ ਆ ਜਾਓ ਦੋ ਚਾਰ ਦਿਨ ਛੁੱਟੀਆਂ 'ਚ। ਤੇ ਫਿਰ ਮੈਂ ਚੱਲ ਜਾਂ?
ਚੱਲ ਜਾਓ।
ਕਿਉਂਕਿ ਤੁਹਾਨੂੰ ਪਤਾ ਹੈ ਅੱਜ ਕੱਲ੍ਹ ਦੀਆਂ ਭਰਜਾਈਆਂ ਤਾਂ ਇਹੋ ਜਿਹੀਆਂ ਨੇ, ਜੇ ਫੋਨ ਕਰਕੇ ਜਾਂਦੇ ਆ ਮੱਥੇ ਵੱਟ ਪਾ ਲੈਂਦੀਆਂ ਨੇ। ਪਰ ਮੈਨੂੰ ਤਾਂ ਕਰਮਾਂ ਵਾਲੀ ਆ ਜਿਹੜੀ ਨੂੰ ਵਧੀਆ ਭਰਜਾਈ ਮਿਲੀ ਹੈ, ਜਿਹੜੀ ਮੈਨੂੰ ਆਪ ਫੋਨ ਕਰਕੇ ਸੱਦਦੀ ਹੈ। ਫਿਰ ਜੇ ਮੈਂ ਨਾ ਗਈ ਫਿਰ ਉਹਦੇ ਵੀ ਮਨ ਦੁਖੀ ਹੋਊਗਾ ਵੀ ਮੈਂ ਦੀਦੀ ਨੂੰ ਫੋਨ ਕੀਤਾ ਤੇ ਉਹ ਆਏ ਨਹੀਂ ਹੈਗੇ।
ਚਲ ਐਂ ਕਰੋ, ਅੱਜ ਤਾਂ ਮੈਨੂੰ ਹੈਗੀ ਛੁੱਟੀ, ਅੱਜ ਤਾਂ ਮੈਂ ਛੱਡ ਆਉਣਾ ਤੁਹਾਨੂੰ, ਠੀਕ ਹੈ?
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਆਪਣੇ ਬੱਚੇ ਆ ਜਾਣਗੇ, ਉਹ ਵੀ ਜ਼ਰੂਰੀ ਆ ਨਾ ਫਿਰ।
ਹਾਂਜੀ, ਹਾਂਜੀ।
ਉਹ ਵੀ ਹੁਣ ਬਾਹਰ ਰਹਿੰਦੇ ਆ ਤਾਂ ਉਹਨਾਂ ਨੇ ਆਉਣਾ ਹੈਗਾ।
ਹਾਂਜੀ।
ਉਹ ਵੀ ਐਂ ਕਰਨਗੇ, ਦੋ ਚਾਰ ਦਿਨ ਤੂੰ ਲਾ, ਬਾਹਲਾ ਨਾ ਲਾ ਕੇ ਆਈਂ, ਚੰਗਾ?
ਹਾਂ, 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 ਜਾਂ ਮੈਂ ਐਂ ਕਰੂੰਗੀ ਨਾ, ਜਦੋਂ ਬੱਚੇ ਆਏ ਇੱਕ ਵਾਰੀ ਮੈਂ ਉੱਥੇ ਉਹ ਵੀ ਮਿਲ ਲੈਣਗੇ ਆਪਦੇ ਮਾਮਾ ਮਾਮੀ ਨੂੰ, ਨਾਲੇ ਨਾਨੀ ਨੂੰ। ਫਿਰ ਮੈਂ ਉਹਨਾਂ ਨੂੰ ਲੈ ਕੇ ਅਸੀਂ ਇੱਧਰ ਹੀ ਆ ਜਾਂਗੇ ਫਿਰ ਇਕੱਠੇ।
ਫਿਰ ਤੁਸੀਂ ਆਪ ਹੀ ਆ ਜਾਓ।
ਹਾਂ, ਅਸੀਂ ਆਪਣੇ ਆਪ।
ਮੇਰਾ ਤਾਂ ਕੰਮ ਬਹੁਤ ਜ਼ਿਆਦਾ, ਤੈਨੂੰ ਵੀ ਪਤਾ ਹੀ ਆ ਨਾ।
ਨਹੀਂ, ਨਹੀਂ, ਕੋਈ ਗੱਲ ਨਹੀਂ।
ਅੱਜ ਦੀ ਛੁੱਟੀ ਮਸਾਂ ਮਿਲੀ ਆ ਮੈਨੂੰ।
ਠੀਕ ਹੈ ਜੀ, ਫਿਰ ਤੁਸੀਂ ਅੱਜ ਮੈਨੂੰ ਛੱਡ ਦਿਓ।
ਅੱਜ ਮੈਂ ਤੁਹਾਨੂੰ ਛੱਡ ਹੀ ਆਉਣਾ, ਠੀਕ ਹੈ?
ਹਾਂ, ਠੀਕ ਹੈ ਜੀ।
ਚੱਲ ਠੀਕ ਹੈ।
ਠੀਕ ਹੈ ਜੀ, ਫਿਰ ਮੈਂ ਰੈਡੀ ਹੋਵਾਂ?
ਬੁੜੀਆਂ ਨੂੰ ਤਾਂ ਪੇਕਿਆਂ ਦਾ ਰਹਿੰਦਾ ਗਾ, ਕੰਮ ਨਹੀਂ ਦੇਖਦੇ।
ਕਿੰਨੀਆਂ ਸੋਹਣੀਆਂ ਚੀਜ਼ਾਂ ਨੇ, ਅੱਜ ਤੇਰੀ ਭੂਆ ਆਊਗੀ।
ਮਾਂ, ਕੀ ਕਰੀ ਜਾਂਦੇ ਆ?
ਬਸ ਆ ਕਾਰਟੂਨ ਜੇ ਦੇਖੀ ਜਾਂਦੀ ਹੈ, ਹੋਰ ਕੀ ਗੁੱਡੂ ਦਾ ਤੈਨੂੰ ਪਤਾ।
ਸਾਰਾ ਦਿਨ ਮੋਬਾਈਲ 'ਚ ਹੀ ਵੜੀ ਰਹਿੰਦੀ ਹੈ ਜਿੱਦਣ ਦੀਆਂ ਛੁੱਟੀਆਂ ਹੋਈਆਂ ਗੀਆਂ। ਆਈ ਨਹੀਂ ਹੈਗਾ 10 ਮਿੰਟ ਫੋਨ ਰੱਖਦਾ, ਮੁੜ ਕੇ ਬੈਟਰੀ ਡਾਊਨ ਕਰਕੇ ਰੱਖ ਦਿੰਦੀ ਹੈਗੀ।
ਚੱਲ ਕੋਈ ਨਿਆਣਿਆਂ ਦਾ ਕੰਮ ਇਹੀ ਹੁੰਦਾ ਗਾ, ਮੁੜ ਕੇ ਰੋਣ ਲੱਗ ਜਾਣਾ। ਹੁਣ ਇਹ ਘਰੇ ਹੈਗੀ, ਜੀ ਤਾਂ ਲਾਉਂਦੀ ਨਹੀਂ ਹੈਗੀ।
ਉਹ ਜੀ ਤਾਂ ਨਹੀਂ ਲਾਉਂਦੀ, ਅੱਜ ਤਾਂ ਲਾ ਹੀ ਲਊਗੀ, ਅੱਜ ਤਾਂ ਇਹਦੀ ਭੂਆ ਨੇ ਆਣਾ।
ਕਿਹਾ ਹੈ ਇਹਨੂੰ ਅੱਗੇ, ਮੈਂ ਕਿਹਾ ਹੁਣ ਤਾਂ ਪੁੱਤ ਤੇਰੀ ਭੂਆ ਆਉਣ ਵਾਲੀ।
ਆਹ ਦੇਖ ਲੈ ਲੈ ਕਿਵੇਂ ਭੂਆ ਵਾਲੀ ਫਰੋਕ ਪਾ ਕੇ ਬੈਠੀ ਹੋਈ ਆ।
ਹੋਰ ਲਾ ਦੇਖ ਲੈ।
ਸਵੇਰ ਦੇ ਮੈਨੂੰ ਤਾਂ ਕਦੋਂ ਦੀ ਲੱਗ ਰਹੀ ਆ, ਮੰਮੀ ਮੇਰੀ ਮੀਡੀਆ ਕਰਦੇ, ਮੇਰੇ ਭੂਆ ਵਾਲੀ ਫਰੋਕ ਪਾ ਦੇ, ਤਿਆਰ ਹੋ ਕੇ। ਮੈਂ ਕਿਹਾ ਭੂਆ ਪਤਾ ਨਹੀਂ ਕਦੋਂ ਆਊਗੀ।
ਹਾਂ,
ਇਹਨੂੰ ਪਹਿਲਾਂ ਹੀ ਚਾਅ ਚੜਿਆ ਪਿਆ, ਕੰਮ ਵੀ ਨਹੀਂ ਕਰਨ ਦਿੱਤਾ ਇਹਨੇ ਤਾਂ ਮੈਨੂੰ।
ਹੁਣ ਨਹੀਂ ਤੇਰੀ ਗੱਲ ਸੁਣਦੀ ਨਾ ਮੇਰੀ, ਹੁਣ ਤਾਂ ਫੋਨ 'ਚ ਖੁੱਬੀ ਹੋਈ ਹੈ। ਹੁਣ ਤਾਂ ਨਾ ਹੀ ਛੇੜ ਇਹਨੂੰ, ਐਵੇਂ ਚੀਕਾਂ ਮਾਰਨੀ ਕੋਈ ਫਾਇਦਾ ਨਹੀਂ ਹੈਗਾ।
ਨਾ ਸੁਣਨ ਤੇ ਬੈਠੀ ਰਹਿਣ ਦੇ। ਮੈਂ ਤਾਂ ਤੁਹਾਨੂੰ ਆਏਂ ਕਹਿੰਦੀ ਸੀ ਮੰਮੀ, ਮੈਂ ਤਾਂ ਤਾਂ ਆਈ ਸੀ, ਸਿਕੰਦਰ ਨੂੰ ਮਾੜਾ ਕਹਿ ਦਿੰਦੇ ਫੋਨ ਕਰਕੇ ਵੀ ਆ ਜਾਂਦਾ ਟਾਈਮ ਨਾਲ।
ਉਹ ਤੂੰ ਆਪ ਹੀ ਲਾ ਲਾ ਭਾਈ ਫੋਨ, ਇਹ ਕੰਮ ਤੇਰੇ ਵਾਲਾ।
ਮੈਂ ਤਾਂ ਲਾਇਆ ਸੀਗਾ, ਮੈਨੂੰ ਕਹਿੰਦੇ ਆਉਂਦਾ ਘੰਟਾ ਕੁ ਤੱਕ, ਘੰਟੇ ਕੁ ਤੱਕ ਆ ਜਾਊਂਗਾ।
ਹਾਂ,
ਮੈਨੂੰ ਆਏ ਸੀ ਵੀ ਜੇ ਭੈਣ ਹੁਣੀ ਆ ਗਏ, ਵੀਰ ਜੀ ਨਾਲ ਆਉਣਗੇ, ਕੋਈ ਮਾੜਾ ਮੋਟਾ ਠੰਡਾ ਠੁੰਡਾ ਵੀ ਲਿਆਉਣ ਵਾਲਾ ਫੜ ਕੇ ਫਿਰ।
ਨਹੀਂ ਫਿਰ ਆਪਣਾ ਗੁਆਂਢੀਆਂ ਦੇ ਮੁੰਡੇ ਨੂੰ ਭੇਜ ਦਾਂਗੇ ਜੇ ਤੂੰ ਪਹਿਲਾਂ ਆ ਗਏ। ਇੱਕ ਤਾਂ ਉਹ ਤੈਨੂੰ ਪਤਾ ਹੈਗਾ ਆਪਣੇ ਵਾਲੇ ਦਾ, ਜਵਾਈ ਦਾ, ਉਹ ਕਿਹੜਾ ਖੜਦਾ ਸੀ ਦੇਣੇ।
ਹਾਂ, ਉਹ ਖੜਦਾ ਤਾਂ ਨਹੀਂ ਮੰਮੀ, ਫਿਰ ਚਾਹ ਪਾਣੀ ਤਾਂ ਪਿਆਵਾਂਗੇ ਹੀ।
ਆਹ ਆਹ ਉਹੀ ਤਾਂ ਹੈ।
ਹਾਂ, ਲੈ ਆ ਆ ਵੀ ਗਏ, ਐਡੀ ਲੰਮੀ ਉਮਰ ਆ।
ਚੱਲ ਕੋਈ ਨੀ, ਜਾ ਜਾ। ਹਾਂ,
ਭਾਬੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂ ਦੀਦੀ ਸਤਿ ਸ੍ਰੀ ਅਕਾਲ। ਮੈਂ ਭਾਬੀ ਹੀ ਨਿਕਲਦਾ ਮੂੰਹ ਚੋਂ।
ਸਤਿ ਸ਼੍ਰੀ ਅਕਾਲ ਭਾਬੀ। ਹੋਰ ਠੀਕ ਹੋ? ਸਤਿ ਸ਼੍ਰੀ ਅਕਾਲ ਮੰਮੀ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਹਾਂ ਵਧੀਆ ਵੀਰੇ, ਵਧੀਆ।
ਸਤਿ ਸ਼੍ਰੀ ਅਕਾਲ ਮਾਂ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਹੋਰ ਗੁੱਡੂ ਠੀਕ ਹੈ?
ਆਏ ਹਾਏ, ਠੀਕ ਹੈ
ਹੈ
ਗੁੱਡੂ ਤਾਂ ਬਸ
ਭਾਈ।
ਓਏ, ਇਹ ਤਾਂ ਮੋਬਾਈਲ ਹੀ
ਗੁੱਸੇ ਹੋਈ ਬੈਠੀ ਆ।
ਕੀ ਹੋ ਗਿਆ?
ਦੇਖੀ ਜਾਂਦਾ ਹੈਗਾ।
ਬੂਆ ਸਤਿ ਸ਼੍ਰੀ ਅਕਾਲ ਨਹੀਂ ਕਰੀ ਹੈਗੀ, ਗੁੱਸੇ ਹੋ ਜੂ ਬੂਆ।
ਹੈ
ਕਿਹਨੇ ਮਾਰਿਆ, ਕਿਸੇ ਨੇ ਡੰਟਿਆ?
ਹੋਰ ਮੋਬਾਈਲ
ਬਹਿ ਜਾਓ ਦੀਦੀ, ਤੁਸੀਂ ਉੱਪਰ ਹੋ ਕੇ ਬਹਿ ਜਾਓ,
ਮੰਮਾ ਨੇ ਡਾਂਟਿਆ?
ਮੋਬਾਈਲ ਪਿੱਛੇ ਕਹਿ ਦਿੰਦੇ ਰਣੋ ਇਹਨੂੰ।
ਅੱਛਾ।
ਹੋਰ ਹੁਣ ਬਾਈ ਪੁੱਤ ਇੱਧਰ ਬਾਈ।
ਮੈਂ ਪਾਣੀ ਲੈ ਕੇ ਆਈ ਹਾਂ।
ਹੋਰ ਮੰਮੀ ਸਿਹਤ ਠੀਕ ਹੈ?
ਬਸ ਤੂੰ ਦੱਸ, ਠੀਕ ਠਾਕ ਹੈ?
ਹਾਂ ਮੰਮੀ ਵਧੀਆ।
ਹੋਰ ਮਾਂ, ਸਿਕੰਦਰ ਠੀਕ ਹੈ?
ਵਧੀਆ, ਸਿਕੰਦਰ ਦੀਆਂ ਅੱਡ ਮੌਜਾਂ ਨੇ, ਵਧੀਆ।
ਅੱਛਾ, ਚਲੋ
ਹਾਂ।
ਬਾਈ ਡਿਊਟੀ ਤੇ ਫਿਰ?
ਹਾਂ, ਡਿਊਟੀ ਤੇ ਆ।
ਅੱਛਾ।
ਮਸਾਂ ਕੱਢਿਆ ਟਾਈਮ ਤੁਸੀਂ ਵੀ ਹੈ।
ਕੀ ਕਰੀਏ ਮਾਂ, ਕੀ ਕਰੀਏ, ਕੰਮ ਧੰਦੇ ਨਾ ਆਪਦੇ ਬਾਹਲੇ ਆ।
ਹੋਰ ਮੰਮੀ।
ਇੱਕ ਤਾਂ ਹੁਣ ਮੈਨੂੰ ਨਾ ਇੱਕ ਫੋਨ ਤਾਂ ਆ ਵੀ ਗਿਆ, ਮੈਨੂੰ ਤਾਂ ਆਇਆ ਮੈਂ ਪਾਣੀ ਵੀ ਨਾ ਪੀਵਾਂ, ਕਿਉਂਕਿ ਪਾਣੀ ਨਾ ਪੀਤਾ ਫਿਰ ਤੁਸੀਂ ਗੁੱਸਾ ਕਰਦੇ ਹੋ।
ਇਹ ਤਾਂ ਭਾਈ ਮੁੱਕਦੇ ਨਹੀਂ ਕੰਮ। ਹਾਂ, ਫਿਰ ਭਾਈ ਇੰਨੀ ਕਾਹਲ ਸੀ, ਬਾਹਰ ਚ ਹੀ ਛੱਡ ਜਾਂਦਾ।
ਕੀ ਕਰੀਏ ਹੁਣ, ਆਉਣਾ ਤਾਂ ਪੈਂਦਾ ਨਾ।
ਮੈਨੂੰ ਮੰਮੀ ਪਤਾ ਕੀ ਹੈ, ਭਾਬੀ ਨੇ ਫੋਨ ਕਰਤਾ ਨਾ, ਮੈਂ ਕਿਹਾ ਮਾਨਤਾ ਨਾਲ ਜੇ ਭਾਬੀ ਸਰਦੀ ਹੈ ਤਾਂ ਜਾਈਏ।
ਹਾਂ,
ਹੈ ਅੱਧੀਆਂ ਇੱਕ ਦੋ ਦੁਕਾਨਾਂ ਨਾਲ ਤਾਂ।
ਇਹ ਤਾਂ ਤੁਹਾਨੂੰ ਸਦਾ ਹੀ ਮਾਨਤਾ ਨਾਲ ਹੀ ਸੱਦੂਗੀ, ਇਹ ਤਾਂ ਤੁਹਾਨੂੰ ਵਾਲਾ ਉਹ ਕਰਦੀ ਹੈ।
ਹਾਂ, ਉਹੀ ਤਾਂ ਗੱਲ ਹੈ, ਹਾਂ ਸਹੀ ਗੱਲ ਹੈ।
ਹੋਰ ਕੰਮ ਕਾਰ ਕਿਵੇਂ ਆ ਭਾਈ?
ਕੰਮ ਕਾਰ ਵਧੀਆ ਹੀ, ਡਿਊਟੀ ਵੀ ਚੱਲੀ ਜਾਂਦੀ ਆ।
ਅੱਛਾ।
ਅੱਜ ਛੁੱਟੀ ਸੀਗੀ, ਇਹ ਕਹਿੰਦੀ ਮੈਂ ਜਾਣਾ, ਮੈਂ ਕਿਹਾ ਚੱਲ ਜਾ ਆਉਣੇ ਆ।
ਹਾਂ, ਹੋਰ ਛੁੱਟੀਆਂ ਹੋਈਆਂ ਜਵਾਕਾਂ ਨੂੰ, ਚੱਲ ਚੰਗੀ ਗੱਲ ਹੈਗੀ।
ਠੀਕ ਹੈ। ਹੂੰ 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 ਇਹੀ ਗੱਲ ਸੀਗੀ ਨਾ।
ਹਾਂ।
ਹੋਰ ਤਾਂ ਠੀਕ ਹੋ?
ਹਾਂ,
ਤੇ ਹੋਰ ਮੰਮੀ ਭਾਬੀ ਨਹੀਂ ਜਾ ਗਈ ਪਿੰਡ ਫਿਰ?
ਜਾਊਗੀ ਅਜੇ, ਬਸ ਦੋ ਚਿੱਤਾ ਜਾ ਕਰੀ ਬੈਠੀ ਹੈ ਮਨ, ਤੈਨੂੰ ਪਤਾ ਤਾਂ ਹੈਗਾ।
ਹਾਂ।
ਉਸ ਆਹ ਨਾ ਕੱਲ ਆਪਣੇ ਗੁੱਡੂ ਨੂੰ ਕਹਿੰਦਾ ਜਵਾਕਾਂ ਨੇ ਹੱਸਦਿਆਂ ਨੇ ਵੀ ਤੇਰੀ ਨਾਨੀ ਤਾਂ ਹੈ ਨਹੀਂ, ਤੂੰ ਕੀ ਕਰੇਂਗੀ ਉੱਥੇ?
ਅੱਛਾ, ਲੈ
ਰੋਂਦੀ ਆਈ ਫਿਰ। ਫਿਰ ਮੈਂ ਕਿਹਾ ਭਾਈ, ਹਾਂ, ਮੈਂ ਕਿਹਾ ਭਾਈ ਤੂੰ ਫੋਨ ਕਰ ਦੇ ਆਪਦੇ ਭਾਈ ਨੂੰ, ਚੱਲ ਜਾ ਆਇਓ, ਦੋ ਦਿਨ ਲਾ ਆਇਓ ਭਵਾਂ ਜਾ ਕੇ ਤਾਂ ਇਹ ਰਾਜੀ ਨਹੀਂ।
ਫੇਰ ਉਹਦਾ ਬਾਹਲਾ ਮਨ ਦੁਖੀ ਹੁੰਦਾ ਹੋਊਗਾ। ਹਾਂ, ਉਹੀ ਤਾਂ ਗੱਲ ਹੈ। ਚੱਲ ਸਿਕੰਦਰ ਨੂੰ ਭੇਜ ਦਾਂਗੇ, ਬਾਈ ਨੂੰ ਛੱਡਿਆ ਆਊਗਾ।
ਹੁਣ ਤਾਂ ਨਾਲੇ ਛੁੱਟੀਆਂ ਹੋਈਆਂ ਮਾਂ ਹਨਾ, ਹੁਣ ਤਾਂ ਜਾ ਆਉਣਗੇ, ਛੁੱਟੀਆਂ ਵੀ ਹੋਈਆਂ ਨਾ।
ਹਾਂ, ਤੇ ਆਪਣੇ ਵਾਲੇ ਨਿਆਣੇ ਕਦੋਂ ਆਉਣਗੇ?
ਉਹ ਬਸ ਮੰਮੀ ਉਹਨਾਂ ਨੂੰ 5-4 ਦਿਨ ਹੋਰ ਲੱਗਣਗੀਆਂ ਕਲਾਸਾਂ, ਫੇਰ ਆ ਜਾਣਗੇ, ਉਹ ਇੱਧਰ ਹੀ ਆਉਣਗੇ ਪਹਿਲਾਂ।
ਅੱਛਾ। ਚੱਲ ਹੁਣ ਲਾ ਲਈ ਹਫਤਾ 10 ਦਿਨ।
ਨਾ ਲਾਵਾਂਗੇ ਮੰਮੀ ਉਹਨਾਂ ਦੇ ਨਾਲ ਨਾ, ਉਹ ਆ ਜਾਣਗੇ ਇੱਧਰ, ਫਿਰ ਅਸੀਂ ਇਕੱਠੇ ਜਾ ਵੜਾਂਗੇ ਸਾਰੇ।
ਹੋਰ ਹਾਂ, ਨਾਲੇ ਭਾਈ ਤੂੰ ਘਰੇ ਜਾਣ ਦੀ ਲੋੜ ਨਹੀਂ ਹੈ, ਆਪ ਡਿਊਟੀ ਤੇ ਇੱਥੇ ਹੀ ਆ ਜਾ ਕਰ।
ਨਹੀਂ ਨਹੀਂ ਮਾਂ, ਮੈਂ ਤਾਂ ਪਾਣੀ ਪੀਣਾ, ਬੜਾ ਜ਼ਰੂਰੀ ਕੰਮ ਆ ਤੇ ਮੈਂ ਚੱਲਿਆ ਵਾਂ, ਠੀਕ ਹੈ? ਮੇਰਾ ਤਾਂ
ਹੋਰ ਭਾਬੀ, ਸਿਹਤ ਠੀਕ ਹੈ?
ਹਾਂ, ਬਸ ਵਧੀਆ।
ਗਰਮੀ ਤੋਂ ਬਚੇ?
ਬਸ ਗਰਮੀ ਤੋਂ ਬਚੇ ਹੋਏ ਆ ਜੀ, ਜਿਹੜਾ ਟਾਈਮ ਲੰਘੀ ਜਾਂਦਾ ਵਧੀਆ।
ਚੰਗਾ ਭੈਣੇ, ਫਿਰ ਮੈਂ ਚੱਲਦਾ, ਠੀਕ ਹੈ?
ਓਹ ਵੀਰ ਜੀ, ਚਾਹ ਪੀ
ਨਾ ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਚੰਗਾ ਮਾਂ ਫਿਰ।
ਚੰਗਾ ਪੁੱਤ।
ਚੰਗਾ, ਹੁਣ ਲਾ ਆਇਓ ਦਿਨ, ਠੀਕ ਹੈ?
ਜੀ।
ਕੀ ਇਹਦਾ ਆਉਣਾ ਮੰਨੀ ਐਸੀ ਹੈ, ਦੱਸ।
ਨਹੀਂ।
ਉਹ ਸੁਪਨੇ ਵਾਂਗੂ ਆ ਕੇ ਜਾਂਦਾ ਹੈਗਾ ਆਪਣੇ ਕੋਲੇ ਤਾਂ।
ਹੋਰ ਵੀਰ ਜੀ ਦਾ ਤਾਂ ਬਸ ਆ ਤੁਹਾਨੂੰ ਪਤਾ ਇਹੀ ਜੀ ਕੰਮ ਆ, ਇਹੀ ਆ ਸਿਕੰਦਰ ਦਾ।
ਬਸ ਡਿਊਟੀ ਦਾ ਕਰਕੇ ਹੀ ਰਹਿੰਦਾ ਹੈ ਦੀਦੀ, ਭਾਬੀ। ਹੋਰ ਤੁਸੀਂ ਦੱਸੋ, ਸਿਹਤ ਠੀਕ ਹੈ ਵਧੀਆ?
ਬਸ ਠੀਕ ਆ, ਤੁਸੀਂ ਦੱਸੋ ਜਵਾਕ ਜੱਲਾ ਕਿਵੇਂ ਆ, ਠੀਕ ਆ?
ਜਵਾਕ ਠੀਕ ਹੈ, ਵਧੀਆ। ਉਹਨਾਂ ਦਾ ਵੀ ਆਇਆ ਸੀ ਫੋਨ, ਕਹਿੰਦੇ ਮੰਮੀ ਅਸੀਂ ਉੱਥੇ ਆਵਾਂਗੇ ਛੁੱਟੀਆਂ 'ਚ, ਪਹਿਲਾਂ ਮਾਮੀ ਕੋਲੇ।
ਹਾਂ ਭਾਈ, ਵਧੀਆ ਗੱਲ ਆ, ਇੱਥੇ ਹੀ ਆਉਣਾ ਚਾਹੀਦਾ, ਹੋਰ ਕਿੱਥੇ ਜਾਣਾ ਉਹਨਾਂ ਨੇ?
ਉਹੀ ਤਾਂ ਗੱਲ ਹੈ, ਉਹਨਾਂ ਦਾ ਵੀ ਤੁਹਾਡੇ ਕੋਲੇ ਆ ਕੇ ਬਾਹਲਾ ਮਨ ਲੱਗਦਾ ਹੈਗਾ।
ਭਾਈ ਜਵਾਕਾਂ ਦਾ ਮਨ ਤਾਂ ਲੱਗਦਾ ਹੀ ਹੁੰਦਾ ਨਾਨਕੇ, ਹਨਾ?
ਇਹਨੇ ਕੀ ਕਰਨਾ ਹੈ?
ਬਾਕੀ ਜੇ ਤੁਹਾਡੇ ਵਰਗੀ ਮਾਮੀ ਹੋਵੇ ਫਿਰ ਤਾਂ ਲੱਗਦਾ ਹੀ, ਆਪ ਹੀ ਲੱਗਦਾ ਹੈਗਾ।
ਭਾਲਦੇ ਇਹ ਚੀਜ਼ਾਂ
ਬਣਾ ਬਣਾ ਕੇ ਦੇ ਜਾਂਦੀ ਆ, ਹਾਂ।
ਚਲ ਕੋਈ ਨਾ, ਜਵਾਕ ਛੁੱਟੀਆਂ ਚ ਆਉਂਦੇ ਆ, ਕਿਹੜਾ ਰੋਜ਼ ਰੋਜ਼ ਆਉਂਦੇ ਆ, ਉਹ ਤਾਂ ਊਈਂ ਨਹੀਂ ਆਉਂਦੇ ਹੈਗੇ।
ਇਹੀ ਤਾਂ ਗੱਲ।
ਉਹ ਤੁਹਾਨੂੰ ਪਤਾ ਪੜ੍ਹਾਈ ਜ਼ਰੂਰੀ ਆ।
ਪੜ੍ਹਾਈ, ਵੱਡੀਆਂ ਕਲਾਸਾਂ ਨੇ।
ਵੱਡੀਆਂ ਕਲਾਸਾਂ ਨੇ, ਹਾਂ।
ਠੀਕ ਹੈ।
ਹੋਰ ਕਿਵੇਂ ਆ, ਦਵਾਈ ਦਵਾਈ ਜਾਂਦੀ ਹੈ ਕਿ ਨਹੀਂ?
ਬਸ ਵਿੱਚ ਹੀ ਚੱਲੀ ਜਾਂਦਾ, ਟਾਈਮ ਪਾਸ ਜਿਹਾ ਹੋਈ ਜਾਂਦਾ।
ਬਸ ਆਈਂ ਆ, ਬਸ ਦਵਾਈਆਂ ਦਾ ਪਤਾ ਸਾਰੇ ਜਿਹਨੂੰ ਮਰਜ਼ੀ ਪੁੱਛ ਲਓ ਕਿਸੇ ਦਾ।
ਦਵਾਈਆਂ ਨਾਲ ਹੀ ਹੈ, ਹਾਂ।
ਆ ਦੇਖ ਲੈ ਹੁਣ ਭੂਆ ਦਾ
ਇਹਨੂੰ ਆਉਣੀ ਭੁੱਲੀ ਬੈਠੀ ਐ।
ਮੋਬਾਈਲਾਂ ਦਾ ਬਸ ਬੱਚਿਆਂ ਨੂੰ।
ਇਹਨੂੰ ਹਟਾ ਜੀ ਮਾੜਾ ਜਿਹਾ, ਇਹ ਕਹਿ ਜਾ ਹੁਣ ਭੂਆ ਆਈ ਐ।
ਤਾਂ ਅੱਖਾਂ ਦੁਖਣ ਲੱਗ ਜਾਣਗੀਆਂ ਮੋਬਾਈਲ ਦੇਖਦੇ। ਉਰੇ ਆਓ।
ਛੱਡ ਦੇ, ਜਾਂ ਭੂਆ ਕੋਲੇ ਵਗ ਜਾ।
ਉਰੇ ਆਓ।
ਗੋਦੀ 'ਚ ਬਹਿ ਜਾ ਤੇ ਉਹ ਨਾਲੇ ਫਰਾਕ ਦਿਖਾ ਦੇ ਭੂਆ ਨੂੰ, ਕਹਿ ਦੇਖ ਸੋਹਣੀ ਐ।
ਦੇਖੋ ਫਰਾਕ।
ਭੂਆ ਨੇ ਲਿਆ ਕੇ ਦਿੱਤੀ ਆ ਨਾ, ਸੋਹਣੀ ਤਾਂ ਆਪੀ ਆ।
ਹਾਂ ਓਏ।
ਵਧੀਆ ਆ ਗਈ ਹੁਣ ਤਾਂ ਦੀਦੀ, ਤੁਸੀਂ ਉਦੋਂ ਕਹਿੰਦੇ ਸੀਗੇ।
ਹਾਂ, ਤੇ ਪਜਾਮੀ ਨਹੀਂ ਪਾਈ ਇਹਦੇ ਨਾਲ ਹੈ?
ਬਸ ਗਰਮੀ ਕਰਕੇ ਕਹਿੰਦੀ ਮੈਂ ਤਾਂ ਆਈਂ ਪਾਉਂਗੀ।
ਕੀ ਦੇਖਦਾ ਮੋਬਾਈਲ 'ਚ? ਕੰਮ ਕਰ।
ਗੁੱਸੇ ਹੋਈ ਬੈਠੀ ਆ, ਮਾੜਾ ਜਿਹਾ ਮੈਂ ਘੂਰਤਾ ਫੋਨ ਤੇ, ਮੈਂ ਕਿਹਾ ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਆ, ਹੁਣ ਬੋਲਦੀ ਵੀ ਨਹੀਂ ਦੇਖ।
ਡਾਂਟਿਆ ਸੀ ਮੰਮਾ ਨੇ? ਹੈਂ?
ਬੋਲਣਾ ਨਹੀਂ ਹੈਗਾ।
ਚੱਲ ਹੁਣ ਨਹੀਂ ਡਾਂਟਦੇ, ਠੀਕ ਹੈ?
ਬੋਲਣਾ।
ਹੁਣ ਬੂਆ ਆ ਗਏ ਨਾ, ਹੁਣ ਨਹੀਂ ਡਾਂਟਦੇ, ਠੀਕ ਹੈ?
ਚਲੋ ਤੁਸੀਂ ਬੈਠੋ, ਮੈਂ ਨਾ ਚਾਹ ਪਾਣੀ ਬਣਾ ਲਾਂ।
ਚਾਹ ਨੂੰ ਕੀ ਹੋਇਆ ਭਾਬੀ?
ਨਾ ਨਾ ਮਾਂ, ਤੁਸੀਂ ਕਰੋ ਗੱਲਾਂ, ਮੈਂ ਚਾਹ ਬਣਾਉਣੀ ਆ ਘੁੱਟ। ਚੱਲ ਪੀ ਲਓ, ਅਸੀਂ ਤਾਂ ਤੁਹਾਡੇ ਆਏ ਤੋਂ ਪੀ ਕੇ ਹਟੇ ਬਸ।
ਅੱਛਾ।
ਥੋੜਾ ਟਾਈਮ ਪਹਿਲਾਂ ਹੀ, ਹੋਰ ਉਡੀਕ ਉਡੀਕ ਕੇ ਪੀਤੀ ਅਸੀਂ, ਬਸ ਤਾਂ ਪੀ ਲਈਏ ਭਾਈ ਭਾਈ ਤਾਂ।
ਬਸ ਅਸੀਂ ਥੋੜਾ ਜਿਹਾ ਪਿੱਛੇ ਹੋ ਗਿਆ ਇਹਨਾਂ ਨੂੰ ਫੋਨ, ਇੱਕ ਤਾਂ ਫੋਨ ਵਾਲੇ ਨਹੀਂ ਨਾ ਤਾਂ ਸਾਧਨ ਚਲਾਉਣ ਦੇ।
ਆਈਂ ਆ ਬਸ।
ਡਿਊਟੀਆਂ ਵਾਲੇ ਵਾਰੀ ਵਾਰੀ ਫੋਨ, ਵਾਰੀ ਵਾਰੀ ਫੋਨ।
ਚਲੋ ਇਹ ਤਾਂ ਭਾਈ ਕੋਈ ਗੱਲ ਨਹੀਂ, ਚੰਗੀ ਗੱਲ ਹੈ।
ਚੱਲ ਮਾਂ, ਕਰੋ ਗੱਲਾਂ ਤੁਸੀਂ।
ਕੋਈ ਨਹੀਂ।
ਹੋਰ?
ਠੀਕ ਹੈ, ਨਾਲੇ ਭਾਈ ਤੂੰ ਆਈ ਹੈ, ਇਹਨੂੰ ਕਹਿ ਦੋ ਦਿਨ ਜਾ ਆਇਓ।
ਨਾ, ਭੇਜਾਂਗੇ ਮੰਮੀ।
ਨਾਲੇ ਬਹਾਨੇ ਨਾਲ ਨਾ ਪਾਸਾ ਥੱਲੇ ਜਾਂਦਾ।
ਹੋਰ ਭੇਜਾਂਗੇ, ਕੋਈ ਗੱਲ ਨਹੀਂ, ਆਪਾਂ ਇਹਨੂੰ ਦੋ ਚਾਰ ਦਿਨ ਲਾ ਆਉਣਗੇ।
ਤੂੰ ਲਾ ਜੀ ਹਫ਼ਤਾ 10 ਦਿਨ ਚੱਲ।
ਹਾਂ, ਤੁਹਾਡੇ ਕੋਲੇ ਮੈਂ ਰਹਿ ਜੂੰਗੀ, ਕੋਈ ਗੱਲ ਨਹੀਂ।
ਹੋਰ, ਹੋਰ।
ਇਹ ਤੁਹਾਡਾ ਬਾਹਲਾ ਫਿਕਰ ਕਰਦੀ ਹੈ ਨਾ ਭਾਬੀ, ਤਾਂ ਨਹੀਂ ਕਿਤੇ ਜਾਂਦੀ ਇਹ।
ਨਾਲੇ ਜੀ ਨਹੀਂ ਲੱਗਦਾ ਇਹਦਾ ਜਾ ਕੇ।
ਤੁਹਾਡੇ ਨਹੀਂ ਜੀ
ਜੇ ਭਰਜਾਈ ਮੂਹਰੋਂ ਸੋਹਣਾ ਚੰਗਾ ਚੱਲ ਇਹਦੇ ਨਾਲ ਵਰਤਦੀ ਹੋਵੇ, ਚੰਗਾ ਇਹਨੂੰ ਗੋਡੇ ਲਾਉਂਦੀ ਹੋਵੇ, ਚੱਲ ਮਾਂ ਤਾਂ ਭਾਈ ਕਿਹਦੀਆਂ ਬੈਠੀਆਂ ਸਦੇ, ਕਿਸੇ ਦੀ ਵੀ ਨਹੀਂ ਮਾਂ ਬੈਠੀ, ਹਨਾ?
ਉਹੀ ਤਾਂ ਗੱਲ ਆ, ਹਾਂਜੀ, ਹਾਂਜੀ।
ਤੇ ਇੱਕ ਦਿਨ ਕਹਿੰਦੇ ਹੁੰਦੇ ਜਾਣਾ ਤਾਂ ਸਾਰਿਆਂ ਨੇ, ਪਰ ਉਹ ਥੋੜੀ ਜਿਹੀ ਹੋਰ ਹਿਸਾਬ ਦੀ ਹੈ।
ਉਹੀ ਤਾਂ ਗੱਲ ਆ ਮੰਮੀ, ਜਿਵੇਂ ਇਹ ਚੰਗੀ ਸੀ, ਜੇ ਗਾਹਾਂ ਇਹਨੂੰ ਭਰਜਾਈ ਚੰਗੀ ਮਿਲ ਜਾਂਦੀ ਤਾਂ ਵਧੀਆ ਹੁੰਦਾ ਵਿਚਾਰੀ।
ਚੱਲ ਤੂੰ ਕਰ ਲੈ ਆਰਾਮ ਫਿਰ, ਹੈਂ, ਨਹਾਉਣਾ ਨੂਣਾ ਤਾਂ ਪਾਣੀ ਰੱਖ ਕੇ ਆਵਾਂ।
ਨਾ ਨਾ, ਕੋਈ ਨਹੀਂ ਮੰਮੀ, ਮੈਂ ਠਹਿਰ ਕੇ ਕਰ ਲੂੰਗੀ, ਨਹਾ ਲੂੰਗੀ।
ਚਲੋ ਠੀਕ ਹੈ।
ਠੀਕ ਹੈ ਜੀ।